ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਘੁਡਾਣੀ ਕਲਾਂ ਮਿਸ਼ਨ ਵਾਤਾਵਰਨ ਬਚਾਓ, ਪੰਛੀ ਬਚਾਓ, ਪਾਣੀ ਬਚਾਓ ਦੇ ਤਹਿਤ ਲਗਭਗ ਇਸ ਟੀਮ ਨੂੰ ਦਸ ਸਾਲ ਹੋ ਚੁੱਕੇ ਨੇ ਬੂਟੇ ਲਗਾਉਂਦਿਆਂ ਨੂੰ, ਆਲਣੇ ਲਗਾਉਂਦਿਆਂ ਨੂੰ। ਸੋ ਸਾਡੇ ਬੰਦ ਘੁਡਾਣੀ ਦਾ ਬਹੁਤ ਬਹੁਤ ਧੰਨਵਾਦ ਜੋ ਆਪਣਾ ਸਮੇਂ ਵਿੱਚ ਸਮਾਂ ਕੱਢ ਕੇ ਸਾਡੀ ਟੀਮ ਵਾਸਤੇ ਆਉਂਦੇ ਨੇ। ਗਗਨ ਮੋਬਾਇਲ ਜੀ ਆਪਣੇ, ਹੋਰ ਆਪਣੇ ਗੋਮਾ ਜੀ, ਭਾਈ ਅਮਰਜੀਤ ਸਿੰਘ ਜੀ, ਕੇਵਲ ਸਿੰਘ, ਅ, ਕਰਨਜੋਤ ਸਿੰਘ, ਮਨਵੀਰ ਸਿੰਘ ਅਤੇ ਗੁਰੀ ਸਿੰਘ, ਵਿੱਕੀ ਸਿੰਘ, ਹੋਰ ਕਈ ਆਪਣੇ ਨੇ, ਹੋਰ ਵੀ ਆਪਣੇ ਸੂਝਵਾਨ ਨੇ। ਅੱਜ ਐਤਵਾਰ ਕਰਕੇ ਉਹ ਕੋਈ ਵਿਆਹ 'ਤੇ ਗਏ ਨੇ, ਕੋਈ ਅਲੱਗ-ਅਲੱਗ ਥਾਂ 'ਤੇ ਗਏ ਨੇ, ਕਿਉਂਕਿ ਕੰਮ ਪੈਂਦੇ ਰਹਿੰਦੇ ਨੇ। ਸੋ ਆਪਣੇ ਗਗਨ ਜੀ ਟੀਮ ਦਾ ਧੰਨਵਾਦ ਕਰਨਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਗਗਨ ਸਿੰਘ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੀ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜੇ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ ਔਰ ਸਾਨੂੰ ਹੱਲਾਸ਼ੇਰੀ ਦਿੰਦੇ ਨੇ ਕਿ ਇੱਦਾਂ ਇੱਦਾਂ ਦੇ ਪ੍ਰੋਗਰਾਮ ਸਾਨੂੰ ਕਰਦੇ ਰਹਿਣਾ ਚਾਹੀਦੇ ਆ। ਔਰ ਸਾਡੇ ਨਾਲ ਸਾਡੀ ਟੀਮ ਦੇ ਮੈਂਬਰ ਔਰ ਸਾਡੇ ਨਾਲ ਨਗਰ ਵਾਸੀ ਬਹੁਤ ਸਹਿਯੋਗ ਦਿੰਦੇ ਨੇ। ਇਸ ਤਰ੍ਹਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ। ਬੰਤ ਸਿੰਘ ਜੀ, ਅ, ਟੀਮ ਬਾਰੇ ਜਿਹੜਾ ਕੰਮ ਕਰਦੇ ਨੇ, ਇਹਦੇ ਬਾਰੇ ਵਿਚਾਰ ਦੱਸੋ, ਵਧੀਆ ਕੰਮ ਕਰ ਰਹੀ ਹੈ ਜਾਂ ਇਹਨਾਂ ਦਾ ਧੰਨਵਾਦ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ, ਵੈਸੇ ਤਾਂ ਗਗਨਦੀਪ ਸਿੰਘ ਜੀ ਨੇ ਧੰਨਵਾਦ ਕਰਤਾ ਸੀਗਾ। ਸੋ ਜਿਹੜਾ ਟੀਮ ਬਾਰੇ ਤੁਸੀਂ ਸਵਾਲ ਕਰਦੇ ਹੋ ਵੀ ਟੀਮ ਤਾਂ ਹੁਣ ਲੋਕਾਂ ਦੇ ਸਾਹਮਣੇ ਆ, ਲੋਕਾਂ ਦੇ ਸਾਹਮਣੇ ਕੰਮ ਵੀ ਟੀਮ ਦੇ, ਜੋ ਟੀਮ ਕੰਮ ਕਰਦੀ ਆ ਰਹੀ ਆ, ਉਹਦੇ ਕੰਮ ਵੀ ਲੋਕਾਂ ਦੇ ਸਾਹਮਣੇ ਨੇ।
ਬਿਲਕੁਲ।
ਵੈਸੇ ਕਿੰਤੂ ਪਰੰਤੂ ਚਲੋ ਹੁੰਦਾ ਹੁੰਦਾ ਮਾੜਾ ਮੋਟਾ ਜਿੱਥੇ ਜਿੱਥੇ ਕਿਤੇ ਕਿੰਤੂ ਪਰੰਤੂ ਹੋਇਆ ਵੀ ਟੀਮ ਦੇ ਕੰਮਾਂ ਤੇ, ਉਹ ਕਿੰਤੂ ਪਰੰਤਾਂ ਨੂੰ ਕਿੰਤੂ ਪਰੰਤੂ ਨੂੰ ਆਪਾਂ ਦਰੁਸਤ ਵੀ ਕੀਤਾ ਸਾਰਿਆਂ ਨੇ ਰਲ ਕੇ।
ਜੀ ਜੀ।
ਸੋ ਵੈਸੇ ਹੁਣ ਸਾਰੇ ਕਾਰਜਾਂ ਨੂੰ ਸਲਾਹਿਆ ਜਾ ਰਿਹਾ।
ਬਿਲਕੁਲ ਜੀ।
ਸੋ ਇਹੀ ਗੱਲ ਆ ਵੀ ਅਕਾਲ ਪੁਰਖ ਅੱਗੇ ਵੀ ਅਰਦਾਸ ਬੇਨਤੀ ਆ ਵੀ ਇਸ ਟੀਮ ਤੇ ਇਸੇ ਤਰ੍ਹਾਂ ਮਿਹਰਾਂ ਭਰਿਆ ਹੱਥ ਰੱਖਣ, ਤਾਂ ਕਿ ਟੀਮ ਨੇ ਜਿਹੜਾ ਮਿਸ਼ਨ ਆਰੰਭ ਕੀਤਾ ਉਹ ਦਿਨ ਰਾਤ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦੀ ਰਹੇ।
ਬਿਲਕੁਲ। ਜੀ, ਧੰਨਵਾਦ, ਬਹੁਤ ਵਧੀਆ। ਸੋ ਆਪਣੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ ਕਹਿ ਗਏ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹਦੇ ਸੰਬੰਧ ਵਿੱਚ ਹੀ ਜਿਹੜੀ ਇਹ ਟੀਮ ਆ ਕਈ ਸਾਲਾਂ ਤੋਂ ਅ, ਕੰਮ ਕਰ ਰਹੀ ਆ ਅਤੇ ਕਰਕੇ ਦਿਖਾਇਆ ਵੀ ਹੈ, ਕਿਉਂਕਿ ਕੰਮ ਆਪਣੀ ਜਿਹੜੀ ਅ, ਟੀਮ ਦਾ ਨਾਂ ਹੈ ਜਜ਼ਬਾ ਕੁਝ ਕਰ ਦਿਖਾਉਣ ਦਾ। ਇਹ ਜਜ਼ਬਾ ਹੈਗਾ ਬੱਚਿਆਂ ਵਿੱਚ, ਜੇ ਆਪਾਂ ਆਉਣ ਵਾਲੇ ਪੀੜ੍ਹੀ ਨੂੰ ਆਪਾਂ ਦੱਸਾਂਗੇ ਅਤੇ ਤਾਂ ਹੀ ਪਤਾ ਲੱਗੂਗਾ ਨਾ ਜੀ। ਇਸ ਕਰਕੇ ਬੱਚਿਆਂ ਨੂੰ ਸਭ ਤੋਂ ਵੱਧ ਅਸੀਂ ਪ੍ਰੇਰਨਾ ਦੇ ਰਹੇ ਹਾਂ ਵੀ ਕਿ ਬੱਚੇ ਇਸ ਵਿੱਚ ਜੁੜਨ, ਰੁੱਖ ਲਾਉਣ ਅਤੇ ਆਲ੍ਹਣੇ ਲਾਉਣ, ਪਾਣੀ ਬਚਾਉਣ। ਬਹੁਤ ਜ਼ਰੂਰੀ ਮੈਸੇਜ ਘਰ ਘਰ ਪਹੁੰਚਾਉਣ ਦਾ ਇਹ ਆਪਾਂ ਨੂੰ ਆ। ਸੋ ਵੀਡੀਓ 'ਚ ਕਮੈਂਟ ਕਰਕੇ ਟੀਮ ਦਾ ਬਹੁਤ ਧੰਨਵਾਦ ਕਰਿਓ, ਠੀਕ ਹੈ ਜੀ। ਬਾਕੀ ਮਾੜੀ ਸੋਚ ਵਾਲੇ ਦੂਰ ਰਹੋ, ਮਾੜਾ ਕਮੈਂਟ ਨਾ ਕਰਿਓ, ਕਿਉਂਕਿ ਬਾਣੀ ਦਾ ਸ਼ਬਦ ਆਪਾਂ ਪੜ੍ਹ ਲਿਆ, ਜੇ ਬਾਣੀ ਦਾ ਕੋਈ ਨਿਰਾਦਰ ਕਰੂਗਾ ਤੁਸੀਂ ਆਪ ਅ, ਭਾਗੀਦਾਰ ਹੋਵੋਗੇ। ਸੋ ਮੈਂ ਇੰਨਾ ਕਹਿੰਦਿਆਂ ਸਾਰੇ ਅ, ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਜੋ ਤੁਸੀਂ ਅ, ਬੂਟੇ ਲਗਾਉਣ ਦੇ ਔਰ ਆਲ੍ਹਣੇ ਲਗਾਉਣ ਦੇ ਜੋ ਵੀ ਇਹ ਪ੍ਰੋਗਰਾਮ ਕਰ ਰਹੇ ਹੋ, ਕਿਸ ਵਿਸ਼ੇ ਦੇ ਕਰ ਰਹੇ ਹੋ?
ਹਾਂਜੀ ਵੀਰ ਜੀ, ਇਹ ਜਿਹੜਾ ਆਪਣੇ ਉਪਰਾਲਾ ਘੱਟੋ ਘੱਟ ਦਸ ਸਾਲ ਹੋ ਗਏ ਸਾਨੂੰ ਕਰਦਿਆਂ ਨੂੰ। ਪੱਚੀ ਫੱਗਣ ਵਾਲੇ ਦਿਨ ਇਸ ਨਗਰ ਘੁਡਾਣੀ ਵਿੱਚ ਆਏ ਸਨ ਛੇਵੇਂ ਪਾਤਸ਼ਾਹ ਜੀ। ਉਹਨਾਂ ਦੇ ਆਗਮਨ ਦੇ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਸਮਾਗਮ ਹੋਏ ਨੇ। ਘੱਟੋ ਘੱਟ ਚਾਰ ਪੰਜ ਦਿਨ ਸਮਾਗਮ ਚੱਲਦੇ ਰਹੇ ਨੇ। ਸਮਾਪਤੀ ਉਪਰੰਤ ਜਿਹੜੇ ਨਗਰ ਦੇ ਸੂਝਵਾਨ ਵੀਰ ਰਲ ਮਿਲ ਕੇ ਸੰਗਤ ਨੇ ਇਹ ਸਹਿਯੋਗ ਕਰਦੇ ਨੇ। ਬਵੰਜਾ ਆਲਣੇ ਤੇ ਬਵੰਜਾ ਹੀ ਬੂਟੇ ਵੰਡ ਰਹੇ ਹਾਂ ਅਸੀਂ।
ਹਾਂਜੀ ਬੰਤ ਸਿੰਘ ਜੀ, ਜੋ ਤੁਸੀਂ ਅੱਜ ਇਹ ਪ੍ਰੋਗਰਾਮ ਕਰਵਾ ਰਹੇ ਹੋ, ਪੰਛੀ ਬਚਾਓ, ਆਲ੍ਹਣੇ ਲਗਾਓ, ਬੂਟੇ ਲਗਾਓ, ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਵੱਲੋਂ ਤੁਹਾਡੇ ਚੈਨਲ ਦੀ ਸਮੁੱਚੀ ਟੀਮ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ, ਹਾਰਦਿਕ ਸਵਾਗਤ ਕਰਦੇ ਹਾਂ। ਸੋ ਜਿਹੜਾ ਇਹ ਅੱਜ ਦਾ ਸਮਾਗਮ ਆ, ਇਹ ਸਾਲਾਨਾ ਸਮਾਗਮ ਆ ਜੀ ਆਪਣੇ ਟੀਮ ਵੱਲੋਂ। ਤੇ ਇਹ ਸਮਾਗਮ ਉਦੋਂ ਅਸੀਂ ਰੱਖਦੇ ਹਾਂ, ਇਹ ਪੱਚੀ ਫੱਗਣ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਛੇਵੇਂ ਪਾਤਸ਼ਾਹ ਨਗਰ ਘੁਡਾਣੀ ਦੇ ਵਿੱਚ ਆਏ ਸੀ। ਉਸ ਸਮੇਂ ਤੋਂ ਲੈ ਕੇ ਜਿਵੇਂ ਅੱਜ ਤੱਕ ਵੱਖ-ਵੱਖ ਸਮਿਆਂ 'ਤੇ ਸੰਗਤਾਂ ਉਹਨਾਂ ਦੀ ਆਮਦ ਨੂੰ ਮੁੱਖ ਰੱਖ ਕੇ ਸਮਾਗਮ ਕਰਦੀਆਂ ਆ ਰਹੀਆਂ ਨੇ। ਅੱਜ ਇਹ ਸਮਾਗਮ ਆਪਣੇ ਹਿੱਸੇ ਆਏ ਨੇ। ਸੋ ਜਿਵੇਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਹਰ ਸਾਲ ਸਾਲਾਨਾ ਸਮਾਗਮ ਚੱਲਦੇ ਨੇ ਚਾਰ ਦਿਨ। ਸੋ ਲਾਸਟ ਦਿਨਾਂ ਦੇ ਵਿੱਚ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਵੱਲੋਂ ਆਪਣੇ ਛੇਵੇਂ ਪਾਤਸ਼ਾਹ ਜੀ ਦੀ ਯਾਦ ਨੂੰ, ਉਹਨਾਂ ਦੀ ਆਮਦ ਨੂੰ ਮੁੱਖ ਰੱਖ ਕੇ ਅਸੀਂ ਬੂਟੇ ਲਾਉਂਦੇ ਹਾਂ ਅਤੇ ਆਲ੍ਹਣੇ ਵੀ ਲਾਉਂਦੇ ਹਾਂ। ਸੋ ਘੱਟੋ ਘੱਟ ਦਸ ਸਾਲ ਹੋ ਗਏ ਸਾਡੀ ਟੀਮ ਨੂੰ ਬੂਟੇ ਲਾਉਂਦੇ ਹਾਂ ਅਤੇ ਆਲ੍ਹਣੇ ਲਾਉਂਦੇ ਹਾਂ। ਸੋ ਜਿਹੜੇ ਬੂਟੇ ਅਸੀਂ ਪਿਛਲੇ ਸਮਿਆਂ 'ਚ ਲਾਏ ਸੀ, ਉਹ ਅੱਜ ਦਰੱਖਤਾਂ ਦਾ ਰੂਪ ਲੈ ਚੁੱਕੇ ਨੇ। ਇਹਨਾਂ ਬੂਟਿਆਂ ਦੇ ਵਿੱਚ ਜਿੱਥੇ ਸ਼ਾਨਦਾਰ ਬੂਟੇ ਨੇ, ਉੱਥੇ ਫਲਦਾਰ ਬੂਟੇ ਵੀ ਨੇ। ਸੋ ਅਸੀਂ ਬਹੁਤ ਸਾਰੇ ਆਲ੍ਹਣੇ ਵੀ ਲਾਏ ਨੇ, ਆਲ੍ਹਣੇ ਦਰੱਖਤਾਂ 'ਤੇ ਵੀ ਲਾਏ ਨੇ, ਖੰਭਿਆਂ 'ਤੇ ਵੀ ਲਾਏ ਨੇ। ਇਹਨਾਂ ਆਲ੍ਹਣਿਆਂ ਦੇ ਵਿੱਚ ਪੰਛੀ ਖੁਦ ਆਪਣਾ ਮਤਲਬ ਘਾਹ ਫੂਸ ਲਿਆ ਕੇ ਰੱਖਦੇ ਨੇ, ਉਹਦੇ ਵਿੱਚ ਰੈਣ ਬਸੇਰਾ ਕਰਦੇ ਨੇ। ਸੋ ਸਾਡੀ ਟੀਮ ਦਾ ਜਿਹੜਾ ਇਹ ਕਾਰਜ ਆ, ਅਸੀਂ ਸਾਰਾ ਵੇਖਦੇ ਹਾਂ। ਜਿਵੇਂ ਬੂਟੇ ਲਾਉਂਦੇ ਹਾਂ ਅਸੀਂ, ਉਹਨਾਂ ਦੀ ਪੈਦਾਇਸ਼ ਹੁੰਦੀ ਵੀ ਵੇਖਦੇ ਹਾਂ। ਜੇ ਕਿਤੇ ਕੋਈ ਬੂਟਾ ਖਰਾਬ ਹੁੰਦਾ, ਸੁੱਕਦਾ, ਉਹਨੂੰ ਵੀ ਅਸੀਂ ਦੁਬਾਰਾ ਲਾਉਂਦੇ ਹਾਂ। ਪਾਣੀ ਪਾਉਣ ਦਾ ਅਤੇ ਉਸ ਦੀ ਸਾਂਭ ਸੰਭਾਲ ਦਾ ਵੀ ਸਾਡੀ ਟੀਮ ਦੇ ਜਿਵੇਂ ਪੰਜਾਹ ਸੱਠ ਮੈਂਬਰ ਨੇ, ਅਸੀਂ ਵੱਖ-ਵੱਖ ਸਮਿਆਂ 'ਤੇ ਜਾਂ ਜਾ ਕੇ ਇਹਨਾਂ ਬੂਟਿਆਂ ਦੀ ਦੇਖਭਾਲ ਕਰਦੇ ਹਾਂ। ਅਤੇ ਸਾਡੀ ਟੀਮ ਦਾ ਜਿਹੜਾ ਕੰਮ ਆ ਤੁਹਾਡੇ ਸਾਹਮਣੇ ਆ, ਤੁਸੀਂ ਇੱਧਰ ਉੱਧਰ ਦਿਖਾ ਵੀ ਸਕਦੇ ਹੋ ਜਿਹੜੇ ਬੂਟੇ ਲਾਏ ਹੋਏ ਨੇ ਟੀਮ ਵੱਲੋਂ।
ਧੰਨਵਾਦ ਜੀ।